ਇਸ ਟਰੈਕਟਰ ਦੇ ਵਿੱਚ ਟਰੱਕ ਦਾ ਇੰਜਨ ਰੱਖਿਆ ਗਿਆ ਕਿਉਂਕਿ ਇਸ ਦੀ ਮੋਡੀਫਿਕੇਸ਼ਨ ਇਸ ਤਰੀਕੇ ਨਾਲ ਕੀਤੀ ਗਈ ਹੈ ਕਿ ਇਸ ਨੂੰ ਲੰਬਾ ਵੀ ਕੀਤਾ ਗਿਆ ਹੈ। ਇਸ ਦੀ ਮੋਡੀਫਿਕੇਸ਼ਨ ਦੇ ਵਿੱਚ ਲਗਭਗ ਕਹਿੰਦੇ ਕਿ ਦੋ ਤੋਂ ਢਾਈ ਸਾਲ ਲੱਗੇ ਨੇ।
ਵੱਖਰੀ ਚੀਜ਼ ਬਣਾਉਣੀ ਚਾਹੁੰਦੇ ਸੀ ਭਾਜੀ, ਉਹ ਵੱਖਰੀ ਬਣ ਗਈ।
ਰਿਮਾਂ ਦੇ ਵਿੱਚ ਲਾਈਟਾਂ ਆ, ਚਾਰਾਂ ਰਿਮਾਂ ਵਿੱਚ ਹੀ ਦੋ ਹਜ਼ਾਰ ਡਾਲਰ ਦੀਆਂ ਤਾਂ ਲਾਈਟਾਂ ਹੀ ਆਈਆਂ।
ਹਾਂ
ਮਿਸਤਰੀ ਕਹਿੰਦਾ ਮੈਨੂੰ ਟਾਈਮ ਦਿਓ, ਚੀਜ਼ ਫੇਰ ਬਣਾਈ ਮੂੰਹੋਂ ਬੋਲੂਗੀ।
ਹਾਂ
ਗੱਲ ਵੀ ਉਹਦੀ ਸਹੀ ਸੀ। ਜਿਹੜੀ ਵੀ ਚੀਜ਼ ਲਾਈ ਆ ਪੂਰੀ ਠੋਕ ਕੇ ਤਗੜੀ ਤੇ ਹੈਵੀ ਲਾਈ ਆ।
ਹੂੰ ਇਸ ਟਰੈਕਟਰ ਦੇ ਵਿੱਚ ਟਰੱਕ ਦਾ ਇੰਜਨ ਰੱਖਿਆ ਗਿਆ ਕਿਉਂਕਿ ਇਸ ਦੀ ਮੋਡੀਫਿਕੇਸ਼ਨ ਇਸ ਤਰੀਕੇ ਨਾਲ ਕੀਤੀ ਗਈ ਹੈ ਕਿ ਇਸ ਨੂੰ ਲੰਬਾ ਵੀ ਕੀਤਾ ਗਿਆ ਹੈ ਅਤੇ ਇਸ ਨੂੰ ਚੌੜਾ ਵੀ ਆਮ ਟਰੈਕਟਰਾਂ ਨਾਲੋਂ ਵੱਧ ਕੀਤਾ ਗਿਆ। ਇਹ ਵੀ ਕਹਿਣਾ ਗਲਤ ਨਹੀਂ ਹੋਊਗਾ ਕਿ ਪੰਜਾਬ ਦੇ ਵਿੱਚ ਇੱਕ ਇਕਲੌਤਾ ਟਰੈਕਟਰ ਹੋਊਗਾ ਜਿਸ ਦੇ ਵਿੱਚ ਟਰੱਕ ਦਾ ਇੰਜਨ ਰੱਖ ਕੇ ਇਸ ਨੂੰ ਤਿਆਰ ਕੀਤਾ ਗਿਆ। ਇਸ ਦੀ ਮੋਡੀਫਿਕੇਸ਼ਨ ਦੇ ਵਿੱਚ ਲਗਭਗ ਕਹਿੰਦੇ ਕਿ ਦੋ ਤੋਂ ਢਾਈ ਸਾਲ ਲੱਗੇ ਨੇ ਅਤੇ ਖਰਚਾ ਵੀਹ ਤੋਂ ਪੱਚੀ ਲੱਖ ਰੁਪਏ ਤੱਕ ਦਾ ਆਇਆ ਹੈ। ਜੀਤਾ ਵੜੈਚ ਅਤੇ ਗੋਪੀ ਬਾਈ ਸਾਡੇ ਨਾਲ ਆ ਜਿਨ੍ਹਾਂ ਨੇ ਇਹ ਟਰੈਕਟਰ ਨੂੰ ਤਿਆਰ ਕਰਵਾਇਆ। ਸਭ ਤੋਂ ਪਹਿਲਾਂ ਤਾਂ ਬਾਈ ਜੀ ਧੰਨਵਾਦ ਸਮਾਂ ਦੇਣ ਦੇ ਲਈ।
ਸਤਿ ਸ਼੍ਰੀ ਅਕਾਲ ਭਾਜੀ, thank you.
ਸਤਿ ਸ਼੍ਰੀ ਅਕਾਲ।
ਅਹ ਕੀ ਹਾਲ ਚਾਲ ਜੀਤਾ ਬਾਜੀ?
ਠੀਕ ਹੈ, ਠੀਕ ਹੈ।
ਟਰੈਕਟਰ ਨੂੰ ਲਗਭਗ ਦੋ ਢਾਈ ਸਾਲ ਕਹਿੰਦੇ ਵੀ ਤਿਆਰ ਹੋਣ ਚ ਲੱਗ ਗਏ ਨੇ, ਤੇ ਜਿਹੜੀ ਚੀਜ਼ ਸੋਚੀ ਸੀਗੀ ਉਹ ਬਣ ਗਈ।
ਲੱਗ ਗਿਆ ਜੀ, ਨਿਕਲ ਬਣ ਉਦੋਂ ਵੀ ਵਧੀਆ ਬਣ ਗਈ।
ਅੱਛਾ,
ਹਾਂਜੀ ਹਾਂਜੀ।
ਹਾਂਜੀ,
ਇਹ ਫਿਰ ਕਿਵੇਂ ਸੋਚਿਆ ਕੀ ਸੀਗਾ ਵੀ ਕਿਸੇ ਵੱਲ ਵੇਖਿਆ ਸੀਗਾ ਕਿ ਜਾਂ ਆਪਣੇ ਦਿਮਾਗ ਦੇ ਵਿੱਚ?
ਨਹੀਂ, ਆਪਣੇ ਦਿਮਾਗ ਨੇ ਕੀਤਾ ਸਾਰਾ।
ਹਾਂ,
ਹਾਂਜੀ।
ਵੱਖਰੀ ਚੀਜ਼ ਬਣਾਉਣੀ ਚਾਹੁੰਦੇ ਸੀ ਭਾਜੀ, ਉਹ ਵੱਖਰੀ ਬਣ ਗਈ ਆ।
ਅੱਛਾ ਅੱਛਾ, ਚਲਾਓ ਆਪਾਂ ਨਾਲ ਦੀ ਨਾਲ ਤੁਸੀਂ ਸਾਨੂੰ ਦੱਸੀ ਜਾਓ ਵੀ ਸਭ ਤੋਂ ਮੇਨ ਗੱਲ ਤਾਂ ਸਾਨੂੰ ਇਹਦੇ 'ਚ ਜਿਹੜੀ ਯੂਨੀਕ ਲੱਗੀ ਕਿ ਤੁਸੀਂ ਇਸ ਟਰੈਕਟਰ ਦੇ ਵਿੱਚ ਟਰੱਕ ਦਾ ਇੰਜਨ ਰੱਖਿਆ।
ਹਾਂਜੀ ਹਾਂਜੀ।
ਇਹ ਕਿਵੇਂ, ਮਤਲਬ ਟਰੱਕ ਦਾ ਹੀ ਇੰਜਨ ਕਿਉਂ ਇਹਦੇ 'ਚ?
ਸ਼ੌਂਕ ਹੀ ਸੀਗਾ, ਵੱਖਰਾ ਜਿਹਾ ਕਰਨਾ ਹੈਗਾ ਤੇ ਪਾਵਰ ਪੂਵਰ ਵੀ ਜ਼ਿਆਦਾ ਰੱਖਣੀ ਸੀਗੀ।
ਹੂੰ
ਅਸੀਂ ਤੇ ਕਿਹਾ ਤਵੀਆਂ ਤਵੀਆਂ ਤੇ ਇੱਥੇ ਲਾਇਆ ਕਰਾਂਗੇ, ਸ਼ੁਗਲ ਸ਼ਕਲ ਕਰਿਆ ਕਰਾਂਗੇ, ਪਰ ਉਹ ਕਹਿੰਦੇ ਹੋਰ ਇੰਜਣ ਵਾਲੇ ਚੱਲ ਨਹੀਂ ਸਕਦੇ।
ਹੂੰ ਹੂੰ ਹੂੰ
ਫਿਰ ਆਪਦਾ ਹੀ ਵੱਖਰਾ ਕਰ ਲਿਆ, ਲੰਮਾ ਕਰਨਾ ਹੈਗਾ।
ਹੂੰ
ਤੇ ਫਿਰ ਜੇ ਛੋਟਾ ਇੰਜਣ ਹੁੰਦਾ ਟਾਇਰ ਬਹੁਤ ਲੱਗ ਆਉਂਦੇ ਸੀਗੇ।
ਅੱਛਾ ਜੀ।
ਹਾਂਜੀ
ਅੱਛਾ, ਮੈਂ ਦੇਖ ਰਿਹਾ ਵੀ ਇਹਦੀ ਲੰਬਾਈ ਆਮ ਟਰੈਕਟਰਾਂ ਨਾਲੋਂ, ਜਿਵੇਂ ਤੁਸੀਂ ਹਿੰਦੁਸਤਾਨ ਟਰੈਕਟਰ ਖਰੀਦਿਆ ਹੋਊਗਾ ਪਹਿਲਾਂ ਤਾਂ ਫਿਰ ਉਹਦੀ ਮੋਡੀਫਿਕੇਸ਼ਨ ਕਰਕੇ ਕੀਤਾ, ਇਹ ਆਮ ਨਾਲੋਂ ਵੱਡਾ ਤੇ ਚੌੜਾ ਕਿਉਂ ਲੱਗ ਰਿਹਾ ਹੈ?
ਹਾਂਜੀ ਹਾਂਜੀ। ਹੁਣ ਟਾਇਰ ਬਹੁਤ ਵੱਡੇ ਵੱਡੇ ਪਾਏ ਆ ਜੀ।
ਹਾਂ
ਹੁਣ ਲੰਮਾ ਵੀ ਦੋ ਫੁੱਟ ਦੇ ਲਾਗੇ ਛਾਗੇ ਹੈਗਾ,
ਹਾਂ
ਇੱਕ ਜਿਹੜਾ ਟਰੱਕ ਦਾ ਇੰਜਣ ਉੱਦਾਂ ਵੀ ਥੋੜ੍ਹਾ ਲੰਬਾ ਹੁੰਦਾ ਨਾ,
ਲੰਮਾ ਹੁੰਦਾ।
ਹਾਂ
ਉਹਦੇ ਕਾਰਨ ਵੀ ਇਹਦੀ ਲੰਬਾਈ ਵੱਧ ਗਈ ਆ।
ਅੱਛਾ, ਤੇ ਤੁਸੀਂ ਸਾਨੂੰ ਮਾੜਾ ਜਿਹਾ ਇੱਕ ਤਾਂ ਇਹਦੀ ਆਵਾਜ਼ ਉਹ ਚਲਾ ਕੇ ਦਿਖਾਓ, ਨਾਲੇ ਉੱਤੇ ਬਹਿ ਕੇ ਜਿਹੜੀ ਮੈਂ ਦੇਖ ਰਿਹਾ ਵੀ ਐਲ ਸੀ ਡੀ ਵਗੈਰਾ ਤੁਸੀਂ ਲਾਈ ਹੈ,
ਹਾਂਜੀ ਹਾਂਜੀ
ਹਾਂਜੀ
ਤੇ ਇਹ ਚੀਜ਼ਾਂ ਸਾਰੀਆਂ ਚਲਾ ਕੇ ਦਿਖਾਓ ਆ, ਕਿਉਂਕਿ ਲਾਈਟਾਂ ਵੀ ਮੈਨੂੰ ਲੱਗਦਾ ਵੀ ਇਹ ਤੁਸੀਂ ਬਾਹਰੋਂ ਲੈ ਕੇ ਆਏ ਸਾਰੀਆਂ।
ਹਾਂਜੀ।
ਹਾਂਜੀ ਹਾਂਜੀ।
ਹਾਂ
ਇਹ ਹੈੱਡਲਾਈਟਾਂ ਵੀ, ਇਹ ਵੀ ਲਾਈਟਾਂ ਜੋ ਚੱਕਿਆਂ ਦੇ ਵਿੱਚ ਲਾਈਟਾਂ ਆ, ਇਹ ਸਾਰੀਆਂ ਬਾਹਰ ਤੋਂ ਹੀ ਲਿਆਂਦੀਆਂ।
ਹਾਂ ਅੱਛਾ, ਤੇ ਇਹ ਟਾਇਰ ਟੂਰ ਜਿਹੜੇ ਆ ਮੈਨੂੰ ਲੱਗਦਾ ਕਿ ਪੰਜ ਫੁੱਟ ਦੇ ਪੰਜ ਫੁੱਟ ਤੋਂ ਵੀ ਉੱਚੇ ਜਾਪਦੇ ਆ,
ਹਾਂਜੀ,
ਜਾਪਦੇ।
ਤੇ
ਉੱਚੇ ਆ। ਹਾਂਜੀ,
ਹਾਂਜੀ।
ਇਹ ਇਹ ਟਾਇਰ ਵੀ ਫਿਰ ਇੰਪੋਰਟ ਬਾਹਰੋਂ ਕਰਵਾਏ ਕਿ ਜਾਂ?
ਇਹ ਮਾਡਲ ਇੱਥੇ ਮਿਲਦਾ ਨਹੀਂ, ਉਹ ਆਰਡਰ 'ਤੇ ਹੀ ਲਿਆ ਆ।
ਹੂੰ
ਹਾਂਜੀ, ਆਮ ਟਰੈਕਟਰਾਂ 'ਚ ਨਹੀਂ ਇਹ ਮਿਲਦਾ ਜਲਦੀ।
ਹੂੰ
ਹਾਂਜੀ, ਇਹ ਵੱਖਰੇ ਆ, ਥੋੜ੍ਹੇ ਮਹਿੰਗੇ ਵੀ ਮਿਲੇ ਇਸ ਕਰਕੇ।
ਹੂੰ ਇਹ ਚੀਜ਼ਾਂ ਫਿਰ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਇਹ 'ਚ ਦੱਸੋ ਸਾਨੂੰ ਵੀ ਬਾਹਰੋਂ ਕਿਹੜੀਆਂ ਕਿਹੜੀਆਂ ਲਿਆਂਦੀਆਂ ਨੇ ਤੇ ਇੰਡੀਆ ਚੋਂ ਕਿਹੜੀਆਂ ਕਿਹੜੀਆਂ ਤੁਸੀਂ ਇੱਥੇ ਕੀਤੀਆਂ, ਜਿਵੇਂ ਆਹ ਹੈਡਲਾਈਟਾਂ ਤੁਸੀਂ ਦੱਸ ਰਹੇ ਹੋ ਕਿ ਬਾਹਰੋਂ ਆਈਆਂ।
ਹਾਂਜੀ ਹਾਂਜੀ, ਇਹ ਵੀ ਬਾਹਰੋਂ, ਉਹ ਜਿਹੜਾ ਉੱਪਰ ਬੁੱਲ ਲੱਗਾ ਉਹ ਵੀ ਬਾਹਰੋਂ।
ਆਹ
ਹਾਂਜੀ।
ਹਾਂਜੀ।
ਆਜੋ ਅੱਗੇ ਆਜੋ, ਤੁਹਾਨੂੰ ਨਾਲੇ ਸਮਝਾਓ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ। ਆਹ ਦੇਖੋ ਵੀ ਅੱਗੇ ਤੁਸੀਂ।
ਇਹਦੇ ਵਿੱਚ ਰਿਮਾਂ ਦੇ ਵਿੱਚ ਲਾਈਟਾਂ ਆ, ਚਾਰਾਂ ਰਿਮਾਂ ਵਿੱਚ ਹੀ ਦੋ ਹਜ਼ਾਰ ਡਾਲਰ ਦੀਆਂ ਤਾਂ ਲਾਈਟਾਂ ਹੀ ਆਈਆਂ, ਉਹ ਡਾਲਰ ਦੀਆਂ ਲਾਈਟਾਂ ਹੀ ਆਈਆਂ।
ਹੂੰ ਅੱਛਾ, ਹੂੰ ਦੋ ਹਜ਼ਾਰ ਡਾਲਰ ਦੀਆਂ ਲਾਈਟਾਂ ਤੁਸੀਂ ਉਧਰੋਂ ਲੈ ਕੇ ਆਏ?
ਹਾਂਜੀ, ਪੰਤਾਲੀ ਸੌ ਡਾਲਰ ਦੀਆਂ ਲਾਈਟਾਂ ਆ।
ਹਾਂ, ਇਹ ਦੋ ਲਾਈਟਾਂ ਪੰਤਾਲੀ ਸੌ ਡਾਲਰ ਦੀਆਂ।
ਹਾਂਜੀ ਹਾਂਜੀ ਹਾਂਜੀ। ਫਿਰ ਇਹਦਾ ਕਰਕੇ ਫਿਰ
ਤੇ ਇਹ ਬੁਲੀ, ਇਹ ਬੁਲੀ ਦਾ ਕਿਹੜਾ ਕੀ ਬ੍ਰਾਂਡ ਕੀ ਹੈ ਇਹ ਵਾਲਾ? ਅਸੀਂ ਤਾਂ ਪਹਿਲੀ ਵਾਰੀ ਦੇਖਿਆ, ਇਹਦਾ ਪੰਜਾਬੀ ਬਾਹੂਬਲੀ ਕਹਿ ਦਿੰਦੇ ਇਹਨੂੰ ਤਾਂ।
ਇਹ ਸਾਡਾ ਆ ਇਹ ਸਾਡਾ ਪ੍ਰਾਹੁਣਾ ਆ, ਉਹਨੂੰ ਸ਼ੌਂਕ ਸੀ ਜ਼ਿਆਦਾ, ਉਹਨੇ ਜ਼ਿਆਦਾ ਅਸਲੀ ਤਿਆਰ ਕਰਵਾਇਆ।
ਹਾਂ, ਅੱਛਾ ਅੱਛਾ।
ਹਾਂਜੀ,
ਤੇ ਬਾਈ ਜੀ ਇੱਕ ਵਾਰੀ ਸਟਾਰਟ ਕਰਕੇ ਦੱਸ ਦਿਓ, ਵਿਖਾ ਦਿਓ, ਨਾਲੇ ਆਵਾਜ਼ ਵੀ ਪਤਾ ਲੱਗ ਜੂਗੀ। ਇਹਦੇ ਮੈਨੂੰ ਲੱਗਦਾ ਜਦੋਂ ਸਟਾਰਟ ਹੋ ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਹੋਊਗਾ।
ਲੱਗ ਜਾਂਦਾ ਮੋੜ ਤੋਂ ਤਾਂ ਪਤਾ ਲੱਗ ਜਾਂਦਾ ਆ ਗਿਆ ਟਰੈਕਟਰ।
ਹਾਂ, ਟਰੱਕ ਵਾਲੀ ਫੀਲ ਹੀ ਹੈ, ਉਹਦਾ ਆਵਾਜ਼ ਵੀ ਪੂਰੀ ਟਰੱਕ ਦੀ ਆ।
ਹਾਂਜੀ, ਟਰੱਕ ਦੀ ਆ
ਹਾਂ, ਐਲ ਸੀ ਡੀ ਵਗੈਰਾ ਲਾ ਕੇ ਤੁਸੀਂ ਆਪ ਇੱਥੇ ਫਿਰ ਅੱਗੇ ਤਿਆਰ ਕਰਵਾਇਆ ਹੈ।
ਜੀ। ਹਾਂਜੀ, ਉਹ ਸਾਰੇ ਫੰਕਸ਼ਨ ਇਹਦੇ ਵਿੱਚ ਲੱਗੇ ਆ, ਮੈਕ ਵਗੈਰਾ ਵੀ ਲੱਗਾ ਆ।
ਹਾਂ, ਅੱਛਾ
ਜੇ ਕੁਝ ਜਿੱਦਾਂ ਇਹਦੇ ਵਿੱਚ ਆਪਾਂ ਬੋਲਣਾ, ਫਿਰ ਮੈਕ 'ਚ ਬੋਲਾਂਗੇ, ਆਵਾਜ਼ ਆਊਗੀ ਸਪੀਕਰਾਂ 'ਚ।
ਅੱਛਾ। ਤੁਸੀਂ ਦੱਸ ਰਹੇ ਸੀਗੇ ਵੀ ਇਹਦੀ ਲਿਫਟ ਜਿਹੜੀ ਹੈ, ਇਹਦੀ ਲਿਫਟ ਅੱਗੇ ਪਿੱਛੇ ਹੋ ਜਾਂਦੀ।
ਹਾਂਜੀ, ਉਹ ਇਹ ਜਿਹੜਾ ਆਪਾਂ ਇਹ ਕਿੱਦਾਂ ਭਾਜੀ ਹੋਣਾ ਇਹ
ਕਰਦਾ ਥੱਲੇ ਨੂੰ, ਥੱਲੇ ਨੂੰ।
ਗਾਂਹ ਨੂੰ
ਚਲੋ ਕੋਈ ਗੱਲ ਨਹੀਂ। ਇਹ ਫਿਰ ਭਾਜੀ ਕੈਨੇਡਾ ਦੇ ਵਿੱਚ ਕਦੀ?
ਉਹ ਹੋ ਗਿਆ
ਅੱਛਾ, ਇਹ ਹਾਈਡ੍ਰੋਲਿਕ ਹੈ।
ਹਾਈਡ੍ਰੋਲਿਕ।
ਇਹ ਕੈਨੇਡਾ 'ਚ ਵੇਖੇ ਸੀਗੇ ਹੋਰ ਟਰੈਕਟਰ ਵੀ ਵੀ ਇਦਾਂ ਦੇ ਕਰਨਾ ਤਿਆਰ ਆਪਾਂ?
ਤੇ ਆਮ ਜਿਹੜੇ ਲੋਕਾਂ ਨੇ ਬਣਾਏ ਆ, ਉਹ ਕ੍ਰੋਮ ਕਰਾਮ ਹੀ ਜ਼ਿਆਦਾ ਲਾਇਆ ਆ, ਹੋਰ ਹੋਰ ਚੀਜ਼ਾਂ ਨਹੀਂ ਲਾਈਆਂ।
ਅੱਛਾ,
ਜਿੱਦਾਂ ਇਹਦੇ ਵਿੱਚ ਆਪਣੇ ਆਪ ਹੀ ਮਿਸਤਰੀ ਆ ਜਿਹੜਾ ਨਾ, ਉਹਨੇ ਗ੍ਰੈਂਡ ਕਰ ਕਰ ਚੀਜ਼ਾਂ ਬਣਾ ਬਣਾ ਲਾਈਆਂ। ਆਪਾਂ ਇਹਨੂੰ ਕ੍ਰੋਮ ਘੱਟ ਲਾਇਆ ਤੇ ਜਿਹੜੀਆਂ ਚੀਜ਼ਾਂ ਲੱਗੀਆਂ ਉਹੀ ਲਾਈਆਂ ਆ।
ਤੁਸੀਂ ਦੱਸ ਰਹੇ। ਹਾਂ, ਜਿਹੜੀਆਂ ਚੀਜ਼ਾਂ ਨਿੱਗਰ ਜਿਵੇਂ ਕਹਿ ਲਓ ਵੀ ਪੰਜਾਬੀ ਭਾਸ਼ਾ।
ਹਾਂ ਹਾਂਜੀ ਹਾਂਜੀ
ਇੱਕ ਬਈ ਤੁਸੀਂ ਦੱਸਦੇ ਸੀਗੇ ਵੀ ਜਿਹੜੇ ਵੀਲ ਬਣਾਏ ਆ, ਇਹਦਾ ਆਪ ਡਿਜ਼ਾਈਨ ਦਿੱਤਾ ਤੇ ਇਹਨੂੰ ਆਪ ਕਟਿੰਗ ਇਹਦੀ ਕਰਵਾ ਕੇ ਬਣਾਇਆ।
ਹਾਂਜੀ ਹਾਂਜੀ। ਆਪ ਚਾਦਰ ਦੀ ਕਟਿੰਗ ਆਪ ਕੀਤੀ ਉਹਨੇ ਮਿਸਤਰੀ ਨੇ।
ਇਹ ਮਾਡਲ ਮਤਲਬ ਕਿੱਥੇ ਵੇਖਿਆ ਸੀਗਾ ਤੁਸੀਂ ਵੀ ਇਦਾਂ ਦਾ ਹੀ ਬਣਾਉਣਾ ਹੈ?
ਇਹ ਦਿਮਾਗ 'ਚ ਹੀ।
ਜਦੋਂ ਤੀਹ ਸਾਲ ਪਹਿਲਾਂ ਇੱਥੋਂ ਗਏ ਕੈਨੇਡਾ ਤੋਂ, ਖੇਤੀਬਾੜੀ ਨਾਲ ਹੀ ਸੰਬੰਧਿਤ ਸੀਗੇ ਇੱਥੇ?
ਹਾਂਜੀ ਹਾਂਜੀ। ਐਨ ਪੂਰੇ ਫੁੱਲ ਖੇਤੀਬਾੜੀ ਨਾਲ ਸੰਬੰਧਿਤ ਸੀਗੇ।
ਅੱਛਾ, ਤੇ ਉੱਥੇ ਜਾ ਕੇ ਕੀ ਕਾਰੋਬਾਰ ਹੈ ਫਿਰ ਆਪਣਾ?
ਹਾਂਜੀ। ਕਾਰੋਬਾਰ ਹੁਣ ਤਾਂ ਟਾਊਨ ਹਾਊਸ ਬਣਾ ਕੇ ਸੇਲ ਸੂਲ ਕਰਦੇ, ਘਰ ਬਣਾਉਂਦੇ ਆ।
ਅੱਛਾ,
ਹਾਂਜੀ, ਬਿਲਡਿੰਗਾਂ ਦਾ ਕੰਮ।
ਤਾਂ ਜਦੋਂ ਇੱਥੋਂ ਗਏ ਸੀਗੇ ਉਦੋਂ ਖੇਤੀਬਾੜੀ ਛੱਡ ਕੇ ਗਏ।
ਹਾਂਜੀ, ਛੱਡ ਕੇ ਗਏ।
ਇਹ ਫਿਰ ਪਹਿਲਾ ਟਰੈਕਟਰ ਹੈ ਜਿਹੜਾ ਤੁਸੀਂ ਇੱਥੋਂ ਤਿਆਰ ਕਰਵਾ ਕੇ ਉੱਥੇ ਖੜਨਾ?
ਪਹਿਲਾ ਇਹ।
ਇਹ ਪਹਿਲਾ, ਤੀਹ ਸਾਲ
ਹਾਂਜੀ, ਇੱਕ ਪਹਿਲਾਂ ਹੀ ਰੱਖਣਾ, ਇੱਕੋ ਹੀ ਰੱਖਣਾ, ਬਾਹਲੇ ਨਹੀਂ ਜਾਣੇ।
ਨਹੀਂ ਕਈ ਨਹੀਂ, ਮੈਂ ਤੁਹਾਡੇ ਦੇਖੇ ਕੈਨੇਡਾ 'ਚ ਉੱਥੇ।
ਬਹੁਤ ਰੱਖੇ ਹਲਕਾ ਨੇ।
ਹਾਂ ਹਾਂ, ਤੇ ਇਹ ਮੈਨੂੰ ਲੱਗਦਾ ਵੀ ਤੀਹ ਸਾਲ ਲੱਗ ਗਏ ਫਿਰ ਇਹ ਸ਼ੌਂਕ ਨੂੰ ਪਗਾਉਂਦੇ ਪਗਾਉਂਦੇ।
ਹਾਂ, ਸ਼ੌਂਕ ਨੂੰ। ਹਾਂਜੀ ਹਾਂਜੀ।
ਹਾਂ ਹਾਂ
ਹੁਣ ਲੋਕੀ ਲੈ ਗਏ ਬਹੁਤ, ਫਿਰ ਅਸੀਂ ਕਿਹਾ ਅਸੀਂ ਵੀ ਇੱਕ ਅੱਧੀ ਚੀਜ਼ ਤਿਆਰ ਕਰਕੇ ਜਾਂਦੇ ਹਾਂ।
ਹਾਂ
ਨਕੋਦਰ ਲੈ ਕੇ ਜਾਂਦੇ ਹਾਂ, ਇੰਨਾ ਰਸ਼ ਪੈ ਜਾਂਦਾ ਹਨਾ, ਦੋ ਦੋ ਤਿੰਨ ਤਿੰਨ ਘੰਟੇ ਟਰੈਕਟਰ ਨਹੀਂ ਹਿੱਲਣ ਦਿੰਦੇ।
ਹੂੰ ਹੂੰ ਇਹ ਫਿਰ ਹਿੰਦੁਸਤਾਨ ਤੁਸੀਂ ਮਤਲਬ ਮਿੱਥ ਕੇ ਹੀ ਲਿਆ ਸੀਗਾ ਵੀ ਹਿੰਦੁਸਤਾਨ ਹੀ ਲੈਣਾ?
ਅੱਗੇ ਹਾਂ,
ਕਈ ਵਾਰੀ ਸ਼ੌਂਕ ਅੱਜ ਕੱਲ੍ਹ ਉਹ ਉਨਾਹਠ ਗਿਆਰਾਂ ਦਾ ਬੜਾ ਲੋਕਾਂ ਨੂੰ।
ਨਾਟ ਫੋਰਡ ਦਾ, ਨਾਟ ਗਿਆਰਾਂ ਦਾ, ਪਰ ਇਹ ਪੁਰਾਣੇ ਟਰੈਕਟਰ ਸੀ।
ਹੂੰ
ਇਹਨੂੰ ਟਰੈਕਟਰ ਪਹਿਲਾਂ ਮਸ਼ਹੂਰ ਬਹੁਤ ਹੁੰਦੇ ਸੀ, ਕਹਿਣਾ ਤਗੜੇ ਬੰਦੇ ਕੋਲ ਆ ਟਰੈਕਟਰ ਇਹ।
ਹਿੰਦੁਸਤਾਨ। ਅੱਛਾ, ਉਹ ਤਾਂ ਅੱਜ ਕੱਲ੍ਹ ਤੇ ਉਹ ਗਾਣਿਆਂ ਦੇ ਵਿੱਚ ਵੀ ਆ ਗਿਆ ਨਾ, ਹਿੰਦੁਸਤਾਨ ਟਰੈਕਟਰ ਦਾ ਵੀ ਜ਼ਿਕਰ ਆਉਂਦਾ।
ਤੇ ਗਾਣਿਆਂ ਵਿੱਚ ਵੀ। ਹਾਂਜੀ ਹਾਂਜੀ। ਹੁਣ ਫੋਰਡ ਫੋਰਡ ਤੇ ਇੰਨੇ ਲੈ ਗਏ ਲੋਕੀ, ਫੋਰਡ ਤੋਂ ਰੋਲ ਕੇ ਰੱਖ ਦਿੱਤੇ ਇੱਥੇ।
ਹਾਂ। ਅੱਛਾ।
ਤੇ ਵੱਖਰੀਆਂ ਚੀਜ਼ਾਂ ਹੁਣ ਇਹਨਾਂ ਦੇ ਵੀ ਚਾਚਾ ਜੀ ਲੈ ਕੇ ਗਏ ਆ, ਉਹ ਪ੍ਰਿੰਸ ਜੋ ਲਗਾਇਆ, ਉਹ ਜਾਗੋ ਲਈ, ਨਗਰ ਕੀਰਤਨਾਂ ਲਈ ਲੋਕੀ ਲ- ਮੰਗ ਕੇ ਹੀ ਰੱਖਦੇ ਉਹਨੂੰ।
ਹਾਂ। ਤੇ ਇਹ ਆ ਆ ਵੀ ਲਾਈਟਾਂ ਬਾਹਰੋਂ ਆਈਆਂ ਜੀ?
ਇਹ ਨਹੀਂ, ਇਹ ਮਿਸਤਰੀ ਨੇ ਤਿਆਰ ਡਿਜ਼ਾਈਨ ਕੀਤੀਆਂ ਆਪ।
ਇਹ ਵਾਲੀਆਂ ਇੱਥੋਂ ਆਈਆਂ ਨੇ ਤਿਆਰ।
ਹਾਂ,
ਤੇ ਫਿਰ ਇਹ ਖਰਚਾ ਜੇ ਮੈਂ ਮੋਟਾ ਮੋਟਾ ਲਾਵਾਂ ਵੀ ਇਸ ਟਰੈਕਟਰ ਤੇ ਕਿੰਨਾ ਖਰਚਾ ਆ ਗਿਆ ਹੋਊਗਾ?
ਆ ਉਹੀ ਬਾਈਕ ਦੇ ਲਾਗੇ ਛਾਗੇ ਆ।
ਬਾਈਕ ਦੇ ਲਾਗੇ।
ਹਾਂਜੀ,
ਅਜੇ ਤੁਸੀਂ ਦੱਸਦੇ ਵੀ ਮਿਸਤਰੀ ਨਾਲ ਹਿਸਾਬ ਕਰਨ ਵਾਲਾ।
ਕਰਨ ਵਾਲਾ।
ਹਾਂਜੀ ਹਾਂਜੀ।
ਤੇ ਫਿਰ ਇਹਨੂੰ ਦੋ ਢਾਈ ਸਾਲ ਹੀ ਕਿਉਂ ਲੱਗੇ?
ਹਾਂਜੀ ਹਾਂਜੀ।
ਤੁਸੀਂ ਦੱਸ ਰਹੇ ਵੀ ਇੰਨਾ ਸਮਾਂ ਲੱਗ ਗਿਆ।
ਉਹ ਫਿਰ ਜਿਹੜੀ ਚੀਜ਼ਾਂ ਗ੍ਰਾਈਂਡ ਕਰਕੇ ਬਣਾਉਣੀਆਂ, ਟਾਈਮ ਲੱਗਦਾ।
ਹਾਂ
ਮਿਸਤਰੀ ਕਹਿੰਦਾ ਮੈਨੂੰ ਟਾਈਮ ਦਿਓ, ਚੀਜ਼ ਫਿਰ ਬਣਾਈ ਮੂੰਹੋਂ ਬੋਲੂਗੀ।
ਹਾਂ ਹਾਂ ਹਾਂ।
ਗੱਲ ਵੀ ਉਹਦੀ ਸਹੀ ਸੀ।
ਆਓ ਆਪਾਂ ਮਾੜੀ ਜਿਹੀ ਪਿੱਛੇ ਨੂੰ ਝਾਤੀ ਮਾਰੀ।
ਸਾਨੂੰ ਅਸੀਂ ਅਸੀਂ ਵੀ ਕਹਿੰਦੇ ਕਾਹਲੀ ਨਹੀਂ ਕਰਨੀ, ਵੀ ਜਿੱਦਾਂ ਵੀ ਆ ਟਾਈਮ ਨਾਲ ਟਾਈਮ ਲਾ ਲਾ ਤੂੰ, ਸਾਡੇ ਕੋਲ ਟਾਈਮ ਹੈਗਾ, ਚੀਜ਼ ਨੰਬਰ ਵਨ ਬਣਾਈ।
ਹਾਂ। ਹੂੰ।
ਸਾਡੇ ਬਹੁਤ ਪਸੰਦ ਆਈ ਦਿਲ ਨੂੰ।
ਇਹ ਫਿਰ ਉੱਥੇ ਇਹ ਫਿਰ ਉੱਥੇ ਜਾ ਕੇ ਇਹ ਮੈਨੂੰ ਲੱਗਦਾ ਵੀ ਇੱਕ ਤਰ੍ਹਾਂ ਸ਼ੋਅ ਪੀਸ ਹੀ ਆ ਜਿਵੇਂ ਤੁਸੀਂ ਰੱਖਣਾ, ਕਿਉਂਕਿ ਇਹ ਹੋ ਜਾਊਗਾ ਪਾਸ ਫਿਰ ਉੱਥੇ ਚੱਲਣ ਲਾਇਕ ਹੋ ਜਾਊਗਾ?
ਹਾਂਜੀ, ਆਹੋ। ਨਹੀਂ, ਸਾਰੇ ਲਈ ਫਿਰਦੇ ਆ, ਟਰਾਲੀਆਂ 'ਚ ਲੱਦ ਕੇ ਲੈ ਜਾਈਦਾ ਜਿੱਥੇ ਮੇਲੇ ਹੋਣ, ਨਗਰ ਕੀਰਤਨ ਚਲਾਉਣ ਦੇ ਦਿੰਦੇ ਆ ਤੇ ਟੂਰਨਾਮੈਂਟਾਂ 'ਤੇ ਲਿਜਾ ਕੇ ਖੜ੍ਹੇ ਕਰ ਦਿੰਦੇ, ਬਸ ਇੰਨਾ ਕੁ ਸ਼ੌਂਕ ਆ।
ਹਾਂ। ਅੱਛਾ। ਹੂੰ ਹੂੰ। ਹਾਂ। ਇਹ ਤਾਂ ਫੋਟੋਆਂ ਫੋਟੋਆਂ ਬਹੁਤ ਖਿਚਾਉਣਗੇ ਲੋਕੀ।
ਬਹੁਤ ਜੀ ਬਹੁਤ, ਇੱਥੇ ਬਹੁਤ ਖਿੱਚ ਲਈਆਂ।
ਠੀਕ।
ਆਹ ਦੇਖੋ, ਆਹ ਲਿੰਕਾਂ ਲੁੰਕਾਂ ਵੀ ਨਵੇਂ ਸਟਾਈਲ ਦੀਆਂ, ਹੈਵੀ ਹੈਵੀ ਆ ਸਾਰਾ ਕੁਝ।
ਹਾਂ। ਹੂੰ।
ਇਹ ਜਿੱਦਾਂ ਬਾਹਰਲੇ ਟਰੈਕਟਰ ਦੀਆਂ ਹੀ ਆ।
ਅੱਛਾ।
ਹਾਂਜੀ, ਇੱਥੇ ਤਾਂ ਆਉਂਦੀਆਂ ਹੀ ਨਹੀਂ ਇੱਦਾਂ ਦੀਆਂ।
ਇੱਥੇ ਮਿਲਦੀਆਂ ਨਹੀਂ ਇਹ।
ਹੂੰ
ਹਾਂਜੀ, ਉੱਦਾਂ ਦੂਜੀਆਂ ਸੈਂਪਲ ਹੁੰਦੀਆਂ।
ਜਿਹੜਾ ਜਿਹੜੀ ਵੀ ਚੀਜ਼ ਲਾਈ ਆ, ਪੂਰੀ ਠੋਕ ਕੇ ਹੈ- ਤਗੜੀ ਤੇ ਹੈਵੀ ਲਾਈ ਆ।
ਹੂੰ। ਅੱਛਾ, ਕਈ ਵਾਰੀ ਨਾ ਮੈਂ ਪਹਿਲਾਂ ਵੀ ਟਰੈਕਟਰਾਂ ਦੀਆਂ ਇੱਦਾਂ ਜਿਨ੍ਹਾਂ ਨੇ ਪੈਸੇ ਲਾਏ ਵੀਡੀਓਜ਼ ਕੀਤੀਆਂ, ਉਹ ਥੱਲੇ ਕਮੈਂਟ ਆਉਣਗੇ ਵੀ ਯਾਰ ਤੁਸੀਂ ਇੱਥੋਂ ਪੰਜਾਬ ਵਾਲਿਆਂ ਨੂੰ ਵਿਗਾੜੀ ਜਾਂਦੇ ਆ, ਵੀ ਇਹਨਾਂ ਨੇ ਬਾਹਰ ਵਾਲੇ ਪੈਸੇ ਲਾਉਂਦੇ ਆ ਤੇ ਪੰਜਾਬ ਵਾਲੇ ਮੁੜ ਕੇ ਵੇਖ ਕੇ ਨਾ ਵੀ ਕਹਿੰਦੇ ਆ ਵੀ ਅਸੀਂ ਵੀ ਕਰੀਏ, ਵੀ ਪੰਜਾਬ ਵਾਲਿਆਂ ਨੂੰ ਤੁਸੀਂ ਕਹਿੰਦੇ ਵਿਗਾੜ ਕੇ ਚਲੇ ਜਾਂਦੇ ਇੱਥੋਂ।
ਹਾਂਜੀ ਹਾਂਜੀ, ਹਾਂ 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 ਹਾਂ। ਨਹੀਂ, ਹਲੇ ਪੰਜਾਬ ਵਾਲਿਆਂ ਨੇ ਵਿਗਾੜਦੇ ਨਹੀਂ, ਇਹ ਟਰੈਕਟਰ ਥੱਲੇ ਇੱਥੇ ਰੜੂਗਾ।
ਹਾਂ।
ਇਹਨੂੰ ਗਾਂਹ ਵਾਲੇ ਸਾਲ ਦੇਖਾਂਗੇ ਤੇ ਸਿਆਲਾ ਜਾਵਾਂਗੇ, ਗੀੜੀਆਂ ਗੁੜੀਆਂ ਮਾਰ ਕੇ ਫੇਰ ਲੈ ਕੇ ਜਾਵਾਂਗੇ, ਜੀਪ ਲੈ ਜਾਣੀ ਐਤਕੀ।
ਅਗਲੇ ਸਾਲ। ਹਾਂ। ਅੱਛਾ, ਇਹ ਜਿਹੜੀ ਜੀਪ ਤੁਸੀਂ ਇਹ ਲੈ ਜਾਓਗੇ, ਇਹ ਮੈਨੂੰ ਲੱਗਦਾ ਤੁਹਾਨੂੰ ਲਿਜਾਣਾ ਵੀ ਔਖਾ ਨਹੀਂ ਹੋਊਗਾ, ਕੰਟੇਨਰ ਵਗੈਰਾ ਦਾ ਵੱਡਾ ਆ ਜਾਊਗਾ
ਹਾਂਜੀ ਹਾਂਜੀ। ਆ ਜਾਣਾ, ਮਿਹਨਤੀ ਗਿਣਤੀ ਕੀਤੀ ਸੀ ਪਹਿਲਾਂ,
ਤੇ ਮੁੜ ਪੂਰਾ ਪੂਰਾ ਆਊਗਾ।
ਆਉਣਾ ਪੂਰਾ ਪੂਰਾ ਹੀ ਆ। ਹਾਂਜੀ ਹਾਂਜੀ ਆ।
ਤੇ ਉਹਦਾ ਵੱਖਰਾ ਤੁਹਾਨੂੰ ਖਰਚਾ ਜਿਹੜਾ ਉਹ ਅਜੇ ਵਿੱਚ ਆਪਾਂ ਕੀਤਾ ਨਹੀਂ ਕੰਟਰੋਲ, ਉਹਦਾ ਵੀ ਵੱਖਰਾ ਲੱਗ।
ਉਹ ਨਹੀਂ ਕੀਤਾ ਹਲੇ ਜੀ, ਉਹ ਕੋਈ ਨਹੀਂ। ਹਾਂਜੀ ਹਾਂ
ਤੇ ਆਹ ਜਿਹੜੀ ਜੀਪ ਤੁਸੀਂ ਤਿਆਰ ਕੀਤੀ ਆ, ਇਹ ਵੀ ਇੱਕ ਮੈਨੂੰ ਲੱਗਦਾ ਵੀ ਤੁਸੀਂ ਇਹਦੀ ਕੱਟ ਵੱਢ ਬਹੁਤ ਕਰਾਈ ਆ। ਇਹ ਫੌਜੀਆਂ ਵਾਲੀ ਜੀਪ ਹੈ ਇਹ?
ਹਾਂਜੀ ਹਾਂਜੀ ਹਾਂਜੀ।
ਹੂੰ। ਤੇ ਇਹਦੇ ਹੈਂਡਲ ਤੁਸੀਂ ਆਪ ਲਵਾਇਆ ਦੂਜੇ ਪਾਸੇ ਕੈਨੇਡਾ ਕਿ ਜਾਂ ਇਹ ਆ?
ਹਾਂ ਹਾਂ, ਆਪ ਆਪ।
ਅੱਛਾ।
ਸਭ ਤੋਂ ਵੱਡੀ ਗੱਲ ਆ, ਜਿਹੜੀਆਂ ਇਹ ਜੀਪਾਂ ਆ,
ਹੂੰ
ਕਿਸੇ ਦੇ ਆਹ ਡੈਸ਼ਬੋਰਡ ਨਹੀਂ ਇਦਾਂ ਦੇ, ਸਾਰਿਆਂ ਦੇ ਪਲੇਨ ਹੁੰਦੇ ਆ।
ਹੈ ਨਹੀਂ ਗੇ। ਹਾਂ
ਬਹੁਤ ਬ- ਤੁਸੀਂ ਬਣਾਏ ਹੋਣੇ ਆ ਹਨਾ। ਇਹ ਦੇਖੋ, ਜੇ ਇੱਧਰ ਸਟੀਅਰਿੰਗ ਲਾਉਣਾ ਹੁੰਦਾ ਤਾਂ ਉੱਤੇ- ਉੱਤੇ ਰੱਖਿਆ ਜਾਣਾ ਸੀਗਾ। ਇਹ ਤਿੰਨ ਚਾਰ ਥਾਂ ਵੱਢ ਟੁੱਕ ਕਰਕੇ ਫਿਰ ਇਹ ਰੈਡੀ ਕੀਤਾ ਉਹਨਾਂ ਨੇ।
ਹਾਂ, ਇਦਾਂ ਹੀ। ਹੂੰ ਇਹਦਾ ਅੰਦਰ ਬਹਿ ਕੇ ਵੇਖਿਆ ਸੀ, ਇਹਦੇ ਤੇ ਬਹੁਤ ਖੁੱਲੀਆਂ, ਨਹੀਂ ਤੇ ਆਮ ਜਿਹੜੀਆਂ ਓਪਨ ਜੀਪਾਂ ਹੁੰਦੀਆਂ ਉਹ 'ਚ ਤੇ ਬੰਦਾ ਬਸ ਫਸਦਾ ਹੀ ਆ।
ਹਾਂ ਹਾਂਜੀ ਹਾਂਜੀ
ਹਾਂ,
ਤੇ ਇਹਦੇ ਵਿੱਚ ਭਾਜੀ ਪੈਟਰੋਲ ਨੋਵਾ ਦਾ ਇੰਜਣ ਆ।
ਇਹਦੇ ਥੱਲੇ ਇੱਥੇ ਸ਼ੀਸ਼ੇ ਸ਼ੂਸ਼ੇ ਲੱਗਣੇ ਇੱਥੇ।
ਅੱਛਾ,
ਹੂੰ
ਹਾਂਜੀ, ਪੈਟਰੋਲ ਇੰਜਣ ਰੱਖਿਆ ਨੋਵਾ ਦਾ, ਵੀ ਥੋੜ੍ਹੀ ਪਾਵਰਫੁੱਲ ਰਵੇ।
ਹਾਂ, ਪਾਵਰਫੁਲ ਹੋਵੇ।
ਵੀ ਹੁਣ ਗੱਡੀ ਚੌੜੀ ਵੀ ਹੋ ਗਈ, ਲੰਬੀ ਵੀ ਹੋ ਗਈ, ਫਿਰ ਟਾਇਰ ਵੀ ਅੱਠ ਹੋ ਗਏ ਇਹਨੂੰ, ਵੀ ਜਿਹੜਾ ਪਹਿਲੇ ਇੰਜਣ ਛੋਟੇ ਹੁੰਦੇ ਉਹਨਾਂ ਦੇ ਬੱਸ ਦੀ ਗੱਲ ਨਹੀਂ ਇਹ।
ਹਾਂ ਹਾਂ ਹਾਂਜੀ,
ਉਹ ਤਾਂ ਭੂੰਡੀ ਜਿਹੀ ਲੱਗਣੀ ਸੀਗੀ।
ਹਾਂਜੀ।
ਨਾਲੇ ਤੁਹਾਨੂੰ ਤਾਂ ਚਾਹੀਦੀ ਵੀ ਇਦਾਂ ਹੀ ਦੀ ਸੀਗੀ।
ਬੰਦੇ ਸਾਰੇ ਹੈਵੀ ਆ, ਇਹ ਗੱਡੀਆਂ ਵੀ ਹੈਵੀ।
ਗੱਡੀਆਂ ਵੀ ਹੈਵੀ ਚਾਹੀਦੀਆਂ।
ਹੁਣ ਨਿੱਕੇ ਜਿਹੇ ਟਰੈਕਟਰ ਤੇ ਅਸੀਂ ਸਜਦੇ ਨਹੀਂ, ਇਹਨਾਂ ਤੇ ਸਜਣਾ ਆ।
ਇਹ ਤੇ ਸੱਜਣਾ ਇਹ ਇਹ ਇਦਾਂ ਦਾ ਫਿਰ ਹੈਗਾ ਹਿੰਦੁਸਤਾਨ ਟਰੈਕਟਰ ਜਿਹੜਾ ਤਿਆਰ ਕਿਸੇ ਨੇ ਕੈਨੇਡਾ 'ਚ?
ਆਪ ਦੇ ਮਤਲਬ ਦੀਆਂ ਚੀਜ਼ਾਂ ਬਣਾ ਲਈਆਂ। ਬੂ- ਬੂਟੇ ਕੋਲ ਆ, ਇੱਥੇ ਆ।
ਨਹੀਂ, ਐਡਾ ਲੰਬਾ ਜਾਂ
ਇੰਨੇ ਵੱਡੇ ਹੈ ਨਹੀਂ ਗੇ
ਲੰਬਾ ਨਹੀਂ,
ਐਡਾ ਐਡਾ ਵੱਡਾ ਜਿੱਦਾਂ ਮੈਂ ਕਹਿ ਦਿੰਦਾ,
ਟਰੈਕਟਰ।
ਐਡਾ ਵੱਡਾ ਹੈ ਨਹੀਂ ਕੋਈ ਵੀ, ਇਹ ਪਹਿਲਾਂ ਹੀ ਆ।
ਇਹ ਪਹਿਲਾਂ ਹੀ ਜਾਊਗਾ।
ਹਾਂ, ਉਹ ਤਾਂ ਬੂਟੇ ਨਾਲ ਵੀ ਗੱਲ ਹੋਈ ਆ, ਆਪਣਾ ਫਰੈਂਡ ਹੀ ਆ।
ਹਾਂ,
ਕਹਿੰਦਾ ਪਤੰਦਰਾ ਆ ਕੇ ਤਿਆਰ ਕਰ ਲਿਆ, ਕਹਿੰਦਾ ਇਹ ਸਿਰਾ ਹੀ ਕਰ ਲਾਤਾ ਕਹਿੰਦਾ ਤੂੰ।
ਅੱਛਾ, ਹਾਂ, ਤੇ ਆ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਚ ਮੈਨੂੰ ਥੋੜਾ ਜਿਹਾ ਦੱਸੋ ਵੀ ਜਿਵੇਂ ਮੈਨੂੰ ਬਾਈ ਦੱਸ ਰਹੇ ਸੀਗੇ ਵੀ ਛੇ ਹਾਰਸ ਪਾਵਰ ਦਾ ਇਹਦੇ ਚ ਇੰਜਨ ਰੱਖਿਆ।
ਨਹੀਂ, ਦੋ ਸੌ ਹਾਰਸ ਪਾਵਰ, ਛੇ ਸਿਲੰਡਰ।
ਹਾਂ, ਛੇ ਸਿਲੰਡਰ,
ਛੇ ਸਿਲੰਡਰ।
ਹਾਂਜੀ ਹਾਂਜੀ ਹਾਂਜੀ
ਛੇ ਸਿਲੰਡਰ, ਛੇ ਸਿਲੰਡਰ ਤੇ ਦੋ ਸੌ ਹਾਰਸ ਪਾਵਰ। ਇਹ
ਹਾਂਜੀ
ਹਾਂ
ਤਾਂ ਮੈਨੂੰ ਲੱਗਦਾ ਵੀ ਗੱਡੀ ਨੂੰ ਵੱਧ ਤੇਜ਼ ਭੱਜਦਾ ਹੋਊ ਫਿਰ,
ਹਾਂਜੀ, ਬਹੁਤ ਭੱਜਦਾ ਜੀ, ਸਪੀਡ ਬਹੁਤ ਹੈ ਇਹਦੀ।
ਹਾਂਜੀ ਹਾਂਜੀ
ਸਪੀਡ ਵਾਧੂ ਹੈ।
ਸਪੀਡ ਤਾਂ ਵਾਧੂ ਆ।
ਹਾਂਜੀ, ਪਿਕਅਪ ਬਹੁਤ ਆ, ਜਿੱਦਾਂ ਤਕੜਾ ਬਹੁਤ ਹੈ ਇੰਜਣ।
ਆ ਏਅਰ ਟੈਂਕੀਆਂ ਟੁੰਕੀਆਂ ਵਿੱਚੇ ਆ, ਇੱਥੇ
ਹੂੰ
ਇਹਨੂੰ ਹੌਰਨ ਵੀ ਤੁਹਾਨੂੰ ਵਜਾ ਕੇ ਦਿਖਾਉਂਦੇ ਆ
ਬਾਹਰੋਂ ਲਿਆਂਦਾ ਸੀ ਇਹ ਵੀ ਸਿਸਟਮ। ਇਹਦੇ ਚਲਾ ਕੇ ਟਰੈਕਟਰ ਸਾਫ਼ ਕਰੋ, ਜੋ ਮਰਜ਼ੀ ਕਰੋ।
ਕੀ ਤੁਸੀਂ ਕਹਿੰਦੇ ਹੋ ਜਾ ਕੇ ਹੁਣ ਭਜਾਓ, ਦਿਖਾਓ, ਨਾਲੇ ਲੋਕਾਂ ਨੂੰ ਪਤਾ ਲੱਗੇ।
ਹੌਰਨ।
ਇਹ ਭਜਾ ਕੇ ਵੇਖਿਆ ਫਿਰ ਕਿੰਨਾ ਕੁ ਭੱਜਦਾ ਇਹ? ਇਹ ਪੂਰੇ ਪਿੰਡ ਨੂੰ ਪਤਾ ਲੱਗ ਗਿਆ ਵੀ ਗੋਪੀ ਗੋਪੀ ਟਰੈਕਟਰ ਤੇ ਚੜਿਆ। ਤੇ
ਭੱਜਣ ਨੂੰ ਭਾਜੀ ਭੱਜਦਾ ਤਾਂ ਸੱਤਰ ਅੱਸੀ ਤੇ ਆ, ਉਹ ਆਪ ਕਰਾਇਆ ਆ, ਉਹ ਸਾਡੇ ਡੇਢ ਸੌ ਤੇ ਕਰਤਾ ਸੀਗਾ।
ਹਾਂ ਹਾਂ ਹੂੰ ਅੱਛਾ,
ਅਸੀਂ ਕਿਹਾ ਲੱਤ ਬਾਂਹ ਤੁੜਾਉਣੀ ਆ, ਫਿਰ ਟਰੈਕਟਰ ਟਰੈਕਟਰ ਹੀ ਹੁੰਦਾ, ਤੁਹਾਨੂੰ ਪਤਾ
ਹਾਂ ਹਾਂ,
ਮੁੜ ਕੇ ਕੰਟਰੋਲ ਨਹੀਂ
ਹੀ ਆ,
ਉਹ ਤਾਂ ਹੈ ਹੀ ਆ।
ਹੋਣਾ ਨਾ ਜ਼ਿਆਦਾ।
ਹਾਂ
ਕੰਟਰੋਲ ਨਹੀਂ ਹੁੰਦਾ।
ਹਾਂਜੀ
ਹਾਂ
ਜੇ ਹੈਵੀ ਆ, ਬਾਅਦ ਦੇ ਟਾਈਮ ਕੰਟਰੋਲ ਤੋਂ ਬਾਹਰ ਹੋ ਜਾਂਦਾ।
ਹਾਂ, ਉਹ ਤਾਂ ਕੋਈ ਵੀ ਚੀਜ਼ ਜੇ ਆਪਾਂ ਤੇਜ਼ ਚਲਾਵਾਂਗੇ ਤੇ ਉਹ ਤੇ ਫਿਰ
ਹਾਂਜੀ ਹਾਂਜੀ
ਹਾਂਜੀ,
ਕੰਟਰੋਲ ਤੋਂ ਬਾਹਰ ਹੋਣੀ ਹੋਣੀ।
ਹਾਂਜੀ
ਹੋਰ ਕਈ ਵਾਰੀ ਚੀਜ਼ਾਂ ਚਲੋ ਸਾਨੂੰ ਨਹੀਂ ਪਤਾ ਲੱਗਦਾ, ਤੁਸੀਂ ਦੱਸੋ ਵੀ ਇਹਦੇ 'ਚ ਨਵੀਂ ਨਵੀਂ ਇਨਵੈਂਸ਼ਨ ਜਾਂ ਤੁਸੀਂ ਕੀ ਕੀਤੀ ਹੈ, ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਨੇ।
ਹਾਂਜੀ
ਆ ਵੀ ਜਿਵੇਂ ਆ ਇਹ ਜਿਹੜਾ ਏਅਰ ਫਿਲਟਰ ਆ, ਇਹ ਵੀ ਤੁਸੀਂ ਮੈਨੂੰ ਲੱਗਦਾ ਆਪ ਹੀ।
ਇਹ ਇਹਦਾ- ਹਾਂਜੀ, ਇਹ ਵੀ ਆਪ ਹੀ ਮਾਡਲ।
ਆਪ ਹੀ ਵੱਖਰਾ ਇਹ ਇਹਨਾਂ ਦਾ ਟਰੈਕਟਰ ਦਾ ਨਾਲ, ਇਹ ਵੀ ਹੋਰ ਚੀਜ਼ ਕਿਸੇ ਦਾ ਆ।
ਅੱਛਾ, ਹੂੰ
ਆਪਾਂ ਨੂੰ ਲਾਇਆ ਵੱਡਾ ਲੱਗੇ, ਸੋਹਣਾ ਲੱਗੇ।
ਹੂੰ
ਫਿਰ ਆਹ ਪਲੇਟਫਾਰਮ ਬਹੁਤ ਵੱਡਾ ਹੋ ਗਿਆ ਇਹਦਾ।
ਹਾਂ, ਇਹ ਤਾਂ ਇੱਕ ਹਿਸਾਬ ਨਾਲ ਗੈਲਰੀ ਬਣ ਗਈ।
ਹਾਂਜੀ, ਆ ਬੰਪਰ ਆ ਜਿਹੜਾ, ਇਹ ਵੀ ਵੱਡੀਆਂ ਪਲੇਟਾਂ ਵੱਡ ਵੱਡ ਆਪ ਤਿਆਰ ਕੀਤਾ।
ਹਾਂ, ਅੱਛਾ,
ਹਾਂ, ਆਹ ਦੇਖੋ ਥੱਲੇ ਵੀ ਆਹ ਜਿਹੜੇ ਪਾਏ ਆ, ਇਹਨਾਂ 'ਚ ਲਾਈਟਾਂ ਲਾਈਆਂ ਆ ਤੇ
ਹੂੰ, ਅੱਛਾ, ਇਹ ਰਾਤ ਨੂੰ ਮੈਨੂੰ ਲੱਗਦਾ ਕਿ ਪੂਰਾ ਜਿਵੇਂ ਲਾਈਟਾਂ ਲੂਟਾਂ, ਹਾਂ, ਰਾਤ ਨੂੰ ਦੀਵਾਲੀ ਵਾਲਾ ਸਿਸਟਮ ਬਣ ਜਾਂਦਾ ਹੋਣਾ।
ਦੀਵਾਲੀ ਬਣ ਜਾਂਦੀ ਰਾਤ ਨੂੰ। ਹਾਂ,
ਠੀਕ ਹੈ, ਤਾਂ ਇਹ ਬਹੁਤ ਵਧੀਆ ਤੁਸੀਂ ਸ਼ਾਨਦਾਰ ਇੱਕ ਚੀਜ਼ ਮੈਨੂੰ ਲੱਗਦਾ ਵੀ ਤੁਸੀਂ ਤਿਆਰ ਕਰ ਲਈ ਹੈ, ਤੇ ਇਹ ਪੰਜਾਬ ਤੇ ਕੈਨੇਡਾ ਦੇ ਵਿੱਚ ਪਹਿਲੀ ਜਿਹੜੇ ਟਰੈਕਟਰ ਮੈਨੂੰ ਲੱਗਦਾ ਫਿਰ ਇਦਾਂ ਦਾ ਤੁਸੀਂ ਹੁਣ
ਹਾਂਜੀ ਹਾਂਜੀ, ਹੈਗੇ ਬਹੁਤ ਆ, ਇਹਦੇ ਨਾਲ ਦਾ ਨਹੀਂ ਪਰ।
ਇਹਦੇ ਨਾਲ ਦਾ ਨਹੀਂ ਹੋਊਗਾ।
ਹਾਂਜੀ ਹਾਂਜੀ,
ਠੀਕ ਹੈ, ਚਲੋ ਜੀਤਾ ਭਾਜੀ, ਤੁਸੀਂ ਸਮਾਂ ਦਿੱਤਾ ਉਹਦੇ ਲਈ ਧੰਨਵਾਦ।
thank you ਜੀ, ਮਿਹਰਬਾਨੀ।
ਠੀਕ ਹੈ ਗੋਪੀ ਬਾਈ ਜੀ, ਇਹ ਤੁਸੀਂ ਚਲਾਉਣਾ ਹੌਲੀ।
ਓਕੇ ਜੀ, thank you, thank ਠੀਕ ਹੈ ਜੀ।
ਹਾਂ,
ਚੀਜ਼ ਵਧੀਆ।
ਠੀਕ।
ਤਾਂ ਇਹ ਟਰੈਕਟਰ ਜਿਹੜਾ ਵਾ ਬਾਈ ਹੋਣਾ ਨੇ ਤਿਆਰ ਕੀਤਾ, ਬਹੁਤ ਸ਼ਾਨਦਾਰ ਇਹ ਟਰੈਕਟਰ ਦੇਖਿਆ ਹੀ ਬਹੁਤ ਵਧੀਆ ਚੀਜ਼ ਜਿਹੜੀ ਆ ਉਹ ਲੱਗ ਰਹੀ ਆ।
ਠੀਕ ਹੈ।
ਪੈਸੇ ਭਾਵੇਂ ਇਹਦੇ ਉੱਤੇ ਬੇਸ਼ੱਕ ਬਹੁਤ ਜ਼ਿਆਦਾ ਲੱਗੇ ਆ, ਪਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਇਹ ਚੱਲਣਗੇ। ਇਹਨਾਂ ਨੇ ਥੋੜੇ ਸਮੇਂ ਤੱਕ ਕਹਿੰਦੇ ਵੀ ਅਸੀਂ ਨਾਲ ਲੈ ਜਾਣਾ, ਤੇ ਇਹ ਟਰੈਕਟਰ ਅਤੇ ਜੀਪ ਜਿਹੜੀ ਆ ਤੁਹਾਨੂੰ ਪੰਜਾਬ ਤੋਂ ਤਿਆਰ ਕਰਾ ਕੇ ਹੁਣ ਕੈਨੇਡਾ ਕੈਨੇਡਾ ਦੀਆਂ ਸੜਕਾਂ ਦੇ ਉੱਪਰ ਦੇਖਣ ਨੂੰ ਮਿਲੂਗਾ।